ਪੁੱਛਣਾ ਪੁੱਛ ਲੈ ਸੱਜਣਾ ਨਜ਼ਰਾਂ ਨਾਲ, ਜੋ ਕੁਛ ਪੁੱਛਣਾ ਪੁੱਛ ਲੈ ਸੱਜਣਾ ਨਜ਼ਰਾਂ ਨਾਲ, ਫਿਰ ਬੁੱਲੀਆਂ ਵਿੱਚੋਂ ਮੈਥੋਂ ਕੁਛ ਸੁਣਾ ਨਹੀਂ ਹੋਣਾ,
ਨਾ ਨਜ਼ਰਾਂ ਨਾਲ। ਬਹੁਤ
ਫਿਰ ਬੁੱਲੀਆਂ ਵਿੱਚੋਂ ਮੈਥੋਂ ਕੁਛ ਸੁਣਾ ਨਹੀਂ ਹੋਣਾ। ਉਹ ਲਿਖਿਆ ਸੀ ਇਹ ਜਿਹੜਾ ਮੇਰਾ ਗੀਤ ਰਿਲੀਜ਼ ਹੋਇਆ ਮੇਰੇ ਚੈਨਲ ਤੇ ਥੋੜਾ ਚਿਰ ਹੋਇਆ, ਮੈਨੂੰ ਭੁੱਲ ਗਿਆ ਸ਼ੀਸ਼ੇ ਅੱਗੇ ਖੜਨਾ ਜਦੋਂ ਦਾ ਤੇਰਾ ਮੁੱਖ।
ਅੱਛਾ ਜੀ। ਵਧੀਆ ਵਧੀਆ।
ਸੋਹਣਿਆ ਤੂੰ ਗੈਰਾਂ ਦਾ ਨਸੀਬ ਹੋ ਗਿਆ, ਸੋਹਣਿਆ ਤੂੰ ਗੈਰਾਂ ਦਾ ਨਸੀਬ ਹੋ ਗਿਆ, ਇਹੋ ਸੋਚ ਕੇ ਵੇ ਮਾਹੀਆ ਚੁੱਪ ਹੋ ਗਏ, ਇਹੋ ਸੋਚ ਕੇ ਵੇ ਮਾਹੀਆ ਚੁੱਪ ਹੋ ਗਏ।
ਅਸਾਂ
ਸੱਧਰਾਂ ਦੇ ਦੀਵੇ ਨੇ ਜਗਾਏ ਵੇ ਅੱਖੀਆਂ ਚੋਂ ਹੰਝੂ ਡੋਲ ਕੇ।
ਚੱਲ ਜ਼ਿੰਦਗੀ।
ਜ਼ਰਾ ਹੌਲੀ ਹੌਲੀ ਚੱਲ ਜ਼ਿੰਦਗੀਏ, ਕੁਛ ਫਰਜ਼ ਨਿਭਾਉਣੇ ਬਾਕੀ ਨੇ, ਥੋੜੀ ਰਫ਼ਤਾਰ ਘਟਾ ਲੈ ਜ਼ਿੰਦਗੀਏ, ਅਜੇ ਰੁੱਸੇ ਹੋਏ ਮਨਾਉਣੇ ਬਾਕੀ ਨੇ। ਚੁੱਪ ਰਿਹਾ ਨਹੀਂ ਜਾਂਦਾ ਕਿਉਂਕਿ ਹਨੇਰੇ ਕਿਤੇ ਰੁੱਸ ਨਾ ਪੈਣ।
ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਬਲਵਿੰਦਰ ਸਿੰਘ ਮਾਸਟਰ ਜੀ ਵੱਲੋਂ ਸਤਿ ਸ੍ਰੀ ਅਕਾਲ। ਆਪ ਸਭ ਦਾ ਧੰਨਵਾਦ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਬੜੀ ਤਹਿ ਦਿਲ ਨਾਲ ਦੇਖਦੇ ਹੋ ਅਤੇ ਅਸੀਂ ਜਿਹੜਾ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਕਲਮਾਂ ਦੇ ਕਾਫਲੇ, ਉਹਦੇ ਵਿੱਚ ਵੀ ਪੂਰਾ ਸਹਿਯੋਗ ਦੇ ਰਹੇ ਹੋ। ਅਸੀਂ ਹਰ ਹਫਤੇ ਆਪ ਜੀ ਦੇ ਨਾਲ ਕਿਸੇ ਨਵੀਂ ਸ਼ਖਸੀਅਤ ਦੀ ਮੁਲਾਕਾਤ ਕਰਾਉਂਦੇ ਹਾਂ। ਅੱਜ ਸਾਡੇ ਨਾਲ ਸੁਰਿੰਦਰ ਕੌਰ ਜੀ ਸਰਾਏ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਆਈਆਂ, ਗੀਤ ਬੜੇ ਲਿਖੇ ਆਏ ਔਰ ਗਾਏ ਬੜੇ ਸਿੰਗਰਾਂ ਨੇ, ਜਿਹਦੇ ਬਾਰੇ ਸਾਨੂੰ ਪਤਾ ਲੱਗਾ। ਅੱਜ ਤੁਹਾਡੀ ਉਹਨਾਂ ਨਾਲ ਅਸੀਂ ਮੁਲਾਕਾਤ ਕਰਾ ਰਹੇ ਹਾਂ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੁਸੀਂ ਦੱਸੋ ਜੀ ਆਪਣੇ ਬਾਰੇ।
ਮੈਂ ਸੁਰਿੰਦਰ ਕੌਰ ਸਰਾਏ ਤੇ ਮੇਰੇ ਤਕਰੀਬਨ ਦਰਜਨ ਤੋਂ ਉੱਪਰ ਗੀਤ ਆ ਚੁੱਕੇ ਆ ਤੇ ਕਾਫੀ ਸਿੰਗਰਾਂ ਨੇ ਗਾਏ ਆ ਮੇਰੇ ਗੀਤ, ਤੇ ਜਿਹਦੇ ਚੋਂ ਇੱਕ ਗੀਤ ਮੈਂ ਗਾ ਵੀ ਚੁੱਕੀ ਹਾਂ ਔਰ ਮੈਂ ਅੱਗੇ ਵੀ ਟਰਾਈ ਕਰ ਰਹੀ ਹਾਂ ਤੇ ਖੁਦ ਕਰਾਂ,
ਹਾਂਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਤੇ ਕਿਉਂਕਿ ਸਿੰਗਰਾਂ ਤੇ ਪੈਸੇ ਲਾਉਣ ਨਾਲੋਂ ਚੰਗਾ ਵੀ ਥੋੜਾ ਜਿਹਾ ਆਪ ਕਰ ਲਓ ਟਰਾਈ।
ਆਪ ਗਾਓ। ਹਮ।
ਤੇ ਮੇਰੀਆਂ ਕਿਤਾਬਾਂ ਵੀ ਛਪੀਆਂ ਨੇ ਚਾਰ, ਮੇਰੇ ਸਾਂਝੇ ਕੈਬ ਕਾਵਿ ਸੰਗ੍ਰਹਿ ਨੇ, ਇੱਕ ਮੇਰੀ ਸੋਲੋ ਵੀ ਬੁੱਕ ਇੱਕ ਆਈ, ਦੂਸਰੀ ਦੀ ਮੈਂ ਤਿਆਰੀ ਕਰ ਰਹੀ ਹਾਂ।
ਅੱਛਾ, ਇੱਕ ਜਿਹੜੀ ਤੁਹਾਡੀ ਪਹਿਲੀ ਆਈ ਆ?
ਮੇਰੀ ਰੂਹਾਂ ਦਾ ਸੰਗੀਤ, ਇਹ ਮੇਰੀ ਕਿਤਾਬ ਹੈ ਜੀ।
ਅੱਛਾ, ਇਹ ਕਦੋਂ ਆਈ ਸੀ ਜੀ?
ਇਹ ਹੈ ਸੋਲਾਂ ਮਾਰਚ ਨੂੰ ਰਿਲੀਜ਼ ਹੋਈ ਹੈ ਤੇ ਦੂਸਰੀ ਕਿਤਾਬ ਦੀ ਮੈਂ ਤਿਆਰੀ ਕਰ ਰਹੀ ਹਾਂ ਤੇ ਉਮੀਦ ਹੈ ਜਲਦੀ ਉਹ ਵੀ ਛਪ ਜਾਏਗੀ।
ਅੱਛਾ ਜੀ। ਠੀਕ ਹੈ ਜੀ।
ਤੇ ਸ਼ਾਰਟ ਮੂਵੀਆਂ ਨੇ, ਮੇਰੇ ਚੈਨਲ ਹੈ ਸਰਾਏ ਮਿਊਜ਼ਿਕ, ਜਿਹਦੇ ਉੱਤੇ ਮੇਰੇ ਕਾਫੀ ਸਾਰੇ ਗੀਤ ਮੇਰੇ ਚੈਨਲ ਤੇ ਨੇ ਤੇ ਬਾਕੀ ਕੁਛ ਕੰਪਨੀਆਂ ਦੇ ਚੈਨਲ ਤੇ ਨੇ।
ਅੱਛਾ ਜੀ। ਅੱਛਾ ਜੀ।
ਇੱਕ ਮੇਰਾ ਗੀਤ।
ਤੁਸੀਂ ਲੋਕਾਂ ਦੇ ਲੋਕਾਂ ਦੇ ਗਾਣੇ ਵੀ ਲੈ ਕੇ ਰਿਕਾਰਡ ਕਰਦੇ ਕਿ ਆਪਣੇ ਹੀ ਗਾਣੇ ਗਵਾ ਕੇ ਰਿਕਾਰਡ ਕਰਦੇ?
ਜ਼ਿਆਦਾਤਰ ਤੇ ਮੈਂ ਆਪਣੇ ਗੀਤ ਕਰਦੀ ਹਾਂ ਆਪਣੇ ਚੈਨਲ ਤੇ।
ਹਾਂਜੀ।
ਤੇ ਜੇ ਹੁਣ ਕੰਪਨੀ ਖੋਲੀ ਹੈ ਤੇ ਕਈ ਕਹਿ ਦਿੰਦੇ ਨੇ ਕਿ ਮੈਡਮ, ਸਾਡਾ ਗੀਤ ਆਪਣੇ ਚੈਨਲ ਤੇ ਰਿਲੀਜ਼ ਕਰ ਲਓ, ਚਲੋ ਪ੍ਰਮੋਸ਼ਨ ਲਵਾ ਦਿਓ ਤੁਸੀਂ, ਉਹ ਮੈਂ ਕਰ ਲੈਂਦੀ ਹਾਂ।
ਹਾਂਜੀ। ਅੱਛਾ।
ਤੇ ਮੇਰੀਆਂ ਲਿਖੀਆਂ ਸ਼ਾਰਟ ਮੂਵੀ ਵੀ ਆਈਆਂ ਨੇ ਦੋ।
ਅੱਛਾ।
ਇੱਕ ਤਿਆਰ ਹੈ ਡੌਂਕੀ।
ਅੱਛਾ ਜੀ।
ਜਿਹੜੇ ਡੌਂਕੀ ਲਾ ਕੇ ਜਾਂਦੇ ਨੇ ਬੱਚੇ, ਉਹਨਾਂ ਤੇ ਉਹ ਬਣੀ ਪਈ ਆ, ਉਹ ਵੀ ਜਲਦੀ ਰਿਲੀਜ਼ ਹੋਣ ਵਾਲੀ ਸ਼ਾਰਟ ਮੂਵੀ।
ਹਾਂਜੀ ਹਾਂਜੀ। ਅੱਛਾ ਜੀ, ਉਹ ਵੀ ਤੁਸੀਂ ਫਿਰ ਆਪਦੇ ਚੈਨਲ ਤੋਂ ਕਰੋਗੇ release?
ਹਾਂਜੀ, ਮੈਂ ਆਪਣੇ ਚੈਨਲ ਤੇ ਰਿਲੀਜ਼ ਕਰਨੀ ਹੈ। ਦੋ ਮੂਵੀਆਂ ਤਿਆਰ ਨੇ ਮੇਰੀਆਂ ਸ਼ਾਰਟ ਮੂਵੀ।
ਅੱਛਾ ਜੀ।
ਇੱਕ ਡੌਂਕੀ ਤੇ ਇੱਕ ਹਿੰਦੀ ਆ, ਉਹ ਵੀ ਮੈਂ ਆਪਣੇ ਚੈਨਲ ਤੇ ਹੀ, ਮੇਰੇ ਤੋਂ ਹੀ ਰਿਲੀਜ਼ ਹੋਏਗੀ।
ਠੀਕ ਹੈ।
ਤੇ
ਤੇ ਮੈਡਮ ਜੀ, ਜਿਹੜੀ ਤੁਹਾਡੀ ਇਹ ਕਿਤਾਬ ਆਈ, ਇਹਦੇ ਚ ਸਭ ਤੋਂ ਵਧੀਆ ਰੂਹਾਂ ਦਾ ਸੰਗੀਤ ਦੇ ਵਿੱਚ ਕਿਹੜੀ ਕਵਿਤਾ ਜਾਂ ਕੋਈ ਗਜ਼ਲ ਜਿਹੜੀ ਸਭ ਤੋਂ ਵਧੀਆ ਤੁਹਾਨੂੰ ਲੱਗਦੀ ਆ, ਉਹ ਰੂਬਰੂ ਕਰੋ।
ਮੈਨੂੰ ਬਹੁਤ ਸਾਰੀਆਂ ਚੰਗੀਆਂ ਲੱਗਦੀਆਂ ਨੇ ਇਹਦੇ ਵਿੱਚ, ਤੇ ਇੱਕ ਇਹਦੇ ਵਿੱਚ ਜਿਹੜੀ ਖਾਸ ਹੈਗੀ ਆ, ਜਿਹੜੀ ਸ਼ਾਇਰਾਂ ਵਾਸਤੇ ਸਾਡੇ, ਮਤਲਬ ਉਹ ਮੈਨੂੰ ਵਧੀਆ ਲੱਗਦੀ ਹੈ ਜੀ।
ਹਾਂਜੀ।
ਇੱਕ ਮੇਰੀ ਬਹੁਤ ਫੇਮਸ ਹੋਈ ਹੈ, ਮੈਂ ਕਾਫੀ ਚੈ- ਬੋਲ ਕੇ ਵੀ ਪਾਨੀ ਆ ਤੇ ਲੋਕ ਪਸੰਦ ਕਰਦੇ ਨੇ, ਕਬਰ।
ਹਾਂਜੀ ਹਾਂਜੀ।
ਤੇ ਉਹ ਮੈਂ ਸੁਣਾਉਣੀ ਆ ਤੁਹਾਨੂੰ ਜੀ।
ਰੂਬਰੂ ਕਰੋ ਸਰੋਤਿਆਂ ਦੇ।
ਜਦ ਟੁੱਟਦੇ ਟੁੱਟਦੇ ਸਾਹਾਂ ਨੂੰ ਬਾਹਾਂ ਵਿੱਚ ਲਿਆ ਤੂੰ।
ਠੀਕ।
ਜਦ ਟੁੱਟਦੇ ਸਾਹਾਂ ਨੂੰ ਬਾਹਾਂ ਵਿੱਚ ਲਿਆ ਤੂੰ, ਫਿਰ ਮੇਰੇ ਕੋਲੋਂ ਤੇਰਾ ਹੱਥ ਛੁਡਾ ਨਹੀਂ ਹੋਣਾ।
ਕਿਆ ਬਾਤ।
ਮੈਂ ਮੰਗ ਲਵਾਂ ਉਧਾਰੇ ਸਾਹ ਰੱਬ ਕੋਲੋਂ, ਮੈਂ ਮੰਗ ਲਵਾਂ ਉਧਾਰੇ ਸਾਹ ਰੱਬ ਕੋਲੋਂ, ਸੱਚੀ ਤੇਰੇ ਬਿਨ ਵੀ ਜੰਨਤ ਦੇ ਵਿੱਚ ਰਹਿ ਨਹੀਂ ਹੋਣਾ। ਤੁਰ ਜਾਣਾ ਤੇਰੀ ਦੁਨੀਆ ਤੋਂ ਫਿਰ ਦੂਰ ਕਿਤੇ, ਤੁਰ ਜਾਣਾ ਤੇਰੀ ਦੁਨੀਆ ਤੋਂ ਫਿਰ ਦੂਰ ਕਿਤੇ, ਫਿਰ ਤੇਰੇ ਤੋਂ ਵੀ ਆਪਣਾ ਦਰਦ ਲੁਕਾ ਨਹੀਂ ਹੋਣਾ।
ਕਿਆ ਬਾਤ।
ਮੇਰੀ ਕਬਰ ਤੇ ਨਾ ਪਾਵੀਂ ਮਿੱਟੀ ਆਪਣੇ ਹੱਥੀਂ, ਮੇਰੀ ਕਬਰ ਤੇ ਨਾ ਪਾਵੀਂ ਮਿੱਟੀ ਆਪਣੇ ਹੱਥੀਂ, ਫਿਰ ਤੈਨੂੰ ਛੱਡ ਕੇ ਰੱਬ ਦੇ ਘਰ ਵੀ ਜਾ ਨਹੀਂ ਹੋਣਾ।
ਉਹ।
ਲੁਕ ਲੁਕ ਕੇ ਫਿਰ ਐਵੇਂ ਸੱਜਣਾ ਰੋਵੀਂ ਨਾ, ਲੁਕ ਲੁਕ ਕੇ ਫਿਰ ਐਵੇਂ ਸੱਜਣਾ ਰੋਵੀਂ ਨਾ, ਹੰਝੂ ਤੱਕ ਕੇ ਇੱਕ ਪਲ ਦਾ ਵਸਾਹ ਨਹੀਂ ਹੋਣਾ। ਤੇਰੇ ਹੰਝੂ ਤੱਕ ਕੇ ਇੱਕ ਪਲ ਦਾ ਵਸਾਹ ਨਹੀਂ ਹੋਣਾ।
ਹਾਂਜੀ।
ਜੋ ਕੁਛ ਪੁੱਛਣਾ ਪੁੱਛ ਲੈ ਸੱਜਣਾ ਨਜ਼ਰਾਂ ਨਾਲ, ਜੋ ਕੁਛ ਪੁੱਛਣਾ ਪੁੱਛ ਲੈ ਸੱਜਣਾ ਨਜ਼ਰਾਂ ਨਾਲ, ਫਿਰ ਬੁੱਲੀਆਂ ਵਿੱਚੋਂ ਮੈਥੋਂ ਕੁਛ ਸੁਣਾ ਨਹੀਂ ਹੋਣਾ।
ਉਹ।
ਫਿਰ ਬੁੱਲੀਆਂ ਵਿੱਚੋਂ ਮੈਥੋਂ ਕੁਛ ਸੁਣਾ ਨਹੀਂ ਹੋਣਾ। ਇਹ ਮੇਰੀ ਰਚਨਾ ਜੀ, ਬਹੁਤ ਪਸੰਦ ਕਰ ਰਹੇ ਆ ਲੋਕ।
ਨਹੀਂ, ਹੈ ਵੀ ਪਸੰਦ ਕਰਨ ਦੇ ਯੋਗ ਵੀ ਆ ਤੇ ਇਮੋਸ਼ਨਲ ਕਰ ਦਿੰਦੀ ਆ ਬੰਦੇ ਨੂੰ, ਮਤਲਬ ਕਿ ਇੰਨੀ ਕੁ ਵਧੀਆ ਲਿਖੀ ਆ ਤੁਸੀਂ, ਇਹ 'ਚ ਕੋਈ ਸ਼ੱਕ ਨਹੀਂ ਆ, ਬਹੁਤ ਵਧੀਆ ਲਿਖੀ ਆ ਤੇ ਬਹੁਤ ਇਹਦਾ ਆਈਡੀਆ ਵੀ ਬੜਾ ਵਧੀਆ ਹੈ। ਤੇ ਜਿਹੜਾ ਤੁਸੀਂ ਕੋਈ ਗਾਣਾ ਗਾਇਆ, ਉਹ ਵੀ ਅਹ, ਰੂਬਰੂ ਕਰੋ ਸਰੋਤਿਆਂ ਦੇ ਕਿ ਪਤਾ ਲੱਗੇ ਕਿ ਤੁਸੀਂ ਅੱਗੇ ਵੀ ਗਾਣੇ ਗਾਉਣੇ ਆ, ਜਾਂ ਜਿਹੜਾ ਗਾਇਆ ਹੋਇਆ ਉਹਦੇ ਦੋ।
ਜਿਹੜਾ ਗਾਇਆ ਹੋਇਆ ਉਹ ਤੇ ਆਰਮੀ ਨੂੰ ਡੈਡੀਕੇਟ ਕੀਤਾ ਸੀ, ਜਿਹੜਾ ਮੈਂ ਹੁਣ ਖੁਦ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਉਹ ਮੇਰਾ ਗੀਤ ਹੈਗਾ ਜੀ ਨਸੀਬ।
ਹਾਂਜੀ, ਸੁਣਾਓ।
ਮੈਂ ਬੋਲ ਕੇ ਸੁਣਾਵਾਂ ਕਿ ਗਾ ਕੇ ਕਿ ਬੋਲ?
ਬੋਲ ਕੇ ਸੁਣਾਓ, ਕੋਈ ਗੱਲ ਗਾ ਕੇ ਸੁਣਾਓ, ਕੋਈ ਗੱਲ ਨਹੀਂ।
ਸੋਹਣਿਆ ਤੂੰ ਗੈਰਾਂ ਦਾ ਨਸੀਬ ਹੋ ਗਿਆ, ਸੋਹਣਿਆ ਤੂੰ ਗੈਰਾਂ ਦਾ ਨਸੀਬ ਹੋ ਗਿਆ, ਇਹੋ ਸੋਚ ਕੇ ਵੇ ਮਾਹੀਆ ਚੁੱਪ ਹੋ ਗਏ, ਇਹੋ ਸੋਚ ਕੇ ਵੇ ਮਾਹੀਆ ਚੁੱਪ ਹੋ ਗਏ। ਹੋਰਨਾਂ ਲਈ ਬਣ ਗਿਆ ਪਿੱਪਲਾਂ ਦੀ ਛਾਂ ਤੂੰ, ਹੋਰਨਾਂ ਲਈ ਬਣ ਗਿਆ ਪਿੱਪਲਾਂ ਦੀ ਛਾਂ ਤੂੰ, ਅਸੀਂ ਤੇ ਦੁਪਹਿਰ ਵਾਲੀ ਧੁੱਪ ਹੋ ਗਏ, ਅਸੀਂ ਤੇ ਦੁਪਹਿਰ ਵਾਲੀ ਧੁੱਪ ਹੋ ਗਏ। ਇਹ ਮੈਂ ਤਿਆਰੀ ਕਰ ਰਹੀ ਹਾਂ ਜੀ।
ਅੱਛਾ ਮੈਡਮ ਜੀ, ਜਿੱਦਾਂ ਤੁਸੀਂ ਲਿਖਦੇ ਆ, ਇੰਨਾ ਸਮਾਂ ਕੱਢਦੇ ਆ ਕਿਤਾਬਾਂ ਤੇ, ਤੇ ਗੀਤਾਂ ਤੇ ਲਿਖਦੇ ਆ, ਤੇ ਫਿਰ ਇੰਨਾ ਸਮਾਂ ਕਿੱਦਾਂ ਕੱਢਦੇ ਆ? ਗ੍ਰਹਿਸਤੀ ਦੇ ਵਿੱਚ ਬੱਚੇ ਵੀ ਨਾਲ ਰਹਿੰਦੇ ਆ।
ਇਹ ਇੱਦਾਂ ਕੱਢਦੀ ਹਾਂ ਕਿ ਪਹਿਲਾਂ ਤੇ ਸ਼ੌਂਕ ਤੇ ਸ਼ੁਰੂ ਤੋਂ ਹੀ, ਜਿੰਨੀ ਦੇਰ ਮੈਂ ਬੱਚੇ ਪਾਲਦੀ ਰਹੀ, ਜ਼ਿੰਮੇਵਾਰੀਆਂ ਮੇਰੇ ਸਿਰ ਤੇ ਸੀ ਤੇ ਮੇਰਾ ਲਿਖਣਾ ਬਿਲਕੁਲ ਛੁੱਟਿਆ ਹੋਇਆ ਸੀ, ਨਾ ਮੈਂ ਲਿਖਦੀ ਸੀ। ਕੁਝ ਸਾਡਾ ਸਮਾਜ ਇਹੋ ਜਿਹਾ ਸੀ ਕਿ ਸਹੁਰਿਆਂ ਵੱਲੋਂ ਕਿ ਕੀ ਕਹਿਣਗੇ ਘਰ ਦੇ ਜਾਂ ਕਿੱਦਾਂ। ਫਿਰ ਕੁਛ ਇਹੋ ਜਿਹਾ ਟਾਈਮ ਆਇਆ ਮੇਰੇ ਤੇ ਕਿ ਕੁਛ ਸ਼ਰੀਕਾ ਬਰਾਦਰੀ ਜਾਂ ਕੁਛ ਇਸ ਤਰ੍ਹਾਂ ਦੇ ਚੱਕਰਾਂ 'ਚ ਮੈਨੂੰ ਥਾਣਿਆਂ ਕਚਹਿਰੀਆਂ 'ਚ ਰੁਲਣਾ ਪਿਆ।
ਅੱਛਾ ਜੀ।
ਉਹ ਜਦੋਂ ਮੈਂ ਥਾਣਿਆਂ 'ਚ ਜਾ ਜਾ ਕੇ ਬਹਿੰਦੀ ਸੀ ਨਾ, ਦੋ ਹਜ਼ਾਰ ਸੋਲਾਂ 'ਚ ਫਿਰ ਮੇਰੇ ਦਿਲ 'ਚ ਆਇਆ, ਜਦੋਂ ਮੈਨੂੰ ਕਿਸੇ ਨੇ ਕਿਹਾ ਤੂੰ ਤਾਂ ਬਹੁਤ ਸੋਹਣੀਆਂ ਕਵਿਤਾ ਲਿਖਦੀ ਸੀ, ਕਿਉਂ ਛੱਡ ਛੱਡੀਆਂ, ਹਨਾ।
ਫਿਰ ਬੋਲਡ ਹੋ ਗਏ।
ਫਿਰ ਮੈਂ ਸੋਚਿਆ, ਮੈਂ ਕਿਹਾ ਮਨਾ ਬੇਇੱਜ਼ਤੀ ਤੇ ਉਹ ਸੀ ਜਦੋਂ ਮੈਂ ਉੱਥੇ ਜਾ ਕੇ ਬੈਠਦੀ ਸੀ।
ਹਾਂਜੀ ਹਾਂਜੀ।
ਇਹ ਤੇ ਨਹੀਂ ਨਾ, ਇਹ ਤੇ ਮੈਂ ਕੁਛ ਕਰਾਂ, ਮੈਂ ਕੁਛ ਲਿਖਾਂ, ਸਮਾਜ ਵਾਸਤੇ ਕਰਾਂ ਕੁਛ, ਕੁਛ ਛੱਡ ਕੇ ਜਾਵਾਂ ਦੁਨੀਆ ਤੇ, ਨਾਲ ਕੁਛ ਨਹੀਂ ਜਾਣਾ, ਇਹ ਚੀਜ਼ਾਂ ਸਾਡੇ ਨਾਲ ਇਹ ਯਾਦਾਂ ਰਹਿ ਜਾਣੀਆਂ।
ਸਮਾਜ ਵਾਸਤੇ ਕੁਝ ਕਰਨਾ, ਨਾਲ ਕੁਛ। ਇਹ ਯਾਦਾਂ ਰਹਿ ਜਾਣੀਆਂ,
ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਮੈਂ ਨਵੇਂ ਸਿਰੇ ਤੋਂ ਸ਼ੁਰੂ ਕਰ, ਬੈਠੀ ਬੈਠੀ ਨੇ ਫਿਰ ਪਹਿਲਾਂ ਹੀ, ਲੋਕੀ ਕਵਿਤਾ ਤੋਂ ਸ਼ੁਰੂ ਕਰਦੇ, ਮੈਂ ਪਹਿਲਾ ਹੀ ਗੀਤ ਲਿਖਿਆ।
ਅੱਛਾ, ਉਹ ਕਿਹੜਾ ਲਿਖਿਆ ਸੀ?
ਉਹ ਲਿਖਿਆ ਸੀ ਇਹ ਜਿਹੜਾ ਮੇਰਾ ਗੀਤ ਰਿਲੀਜ਼ ਹੋਇਆ ਮੇਰੇ ਚੈਨਲ ਤੇ ਥੋੜਾ ਚਿਰ ਹੋਇਆ।
ਅੱਛਾ ਜੀ।
ਮੈਨੂੰ ਭੁੱਲ ਗਿਆ ਸ਼ੀਸ਼ੇ ਅੱਗੇ ਖੜਨਾ ਜਦੋਂ ਦਾ ਤੇਰਾ ਮੁੱਖ ਤੱਕਿਆ।
ਮੈਨੂੰ ਭੁੱਲ ਗਿਆ
ਸ਼ੀਸ਼ੇ ਅੱਗੇ ਖੜਨਾ ਜਦੋਂ ਦਾ ਤੇਰਾ ਮੁੱਖ ਤੱਕਿਆ। ਆਹ ਰਿਲੀਜ਼ ਹੋਇਆ ਮੇਰੇ ਚੈਨਲ ਤੇ ਅਜੇ ਥੋੜਾ ਚਿਰ ਹੀ ਹੋਇਆ, ਦੋ ਤਿੰਨ ਹਫ਼ਤੇ ਹੀ ਹੋਏ।
ਸੁਣਾਓ ਫਿਰ, ਹੋ ਸਕਦਾ ਜਿਨ੍ਹਾਂ ਨੇ ਨਹੀਂ ਸੁਣਿਆ ਉਹ ਸੁਣ ਲੈਣਗੇ, ਹਨਾ ਜੀ।
ਮੈਨੂੰ ਭੁੱਲ ਗਿਆ ਸ਼ੀਸ਼ੇ ਮੂਹਰੇ ਖੜਨਾ ਜਦੋਂ ਦਾ ਤੇਰਾ ਮੁੱਖ ਤੱਕਿਆ, ਮੈਨੂੰ ਭੁੱਲ ਗਿਆ ਸ਼ੀਸ਼ੇ ਮੂਹਰੇ ਖੜਨਾ ਜਦੋਂ ਦਾ ਤੇਰਾ ਮੁੱਖ ਤੱਕਿਆ। ਹੋਇਆ ਮੇਰੇ ਚੈਨਲ ਤੇ, ਦਲਵਿੰਦਰ ਦਿਆਲਪੁਰੀ ਨੇ ਗਾਇਆ ਕੰਗਣਾ।
ਹਾਂਜੀ।
ਕੰਗਣਾ ਉਹਨੂੰ ਕੰਗਣਾ ਜੀ।
ਕੰਗਣਾ ਗੀਤ? ਠੀਕ ਹੈ ਜੀ।
ਕੰਗਣਾ ਇੱਕ ਮੇਰਾ ਗੀਤ ਯੂ ਐਸ ਏ ਕਿਸੇ ਸਿੰਗਰ ਨੇ ਗਾਇਆ ਜੀ, ਜੱਟ ਚੱਲਿਆ ਟਰਾਲਾ ਲੈ ਕੇ, ਉਹ ਬਹੁਤ ਜ਼ਿਆਦਾ ਉਹਨੂੰ ਵਿਊ ਮਿਲੇ ਨੇ, ਉਹਦੇ ਚੈਨਲ ਤੇ ਆ।
ਅੱਛਾ ਜੀ।
ਤੇ ਇੱਕ ਮੇਰਾ ਗੀਤ ਕਰਨ ਬੁੱਟਰ ਨੇ ਗਾਇਆ, ਰੇਨਬੋ।
ਅੱਛਾ, ਰੇਨਬੋ।
ਹਾਂ, ਉਹ ਉਹ ਉਹਨਾਂ ਦੇ ਚੈਨਲ ਤੇ ਨੇ। ਇੱਕ ਸੁਣ ਵੇ ਸੱਜਣਾ, ਇੱਕ ਮੇਰਾ ਸੌਂਗ ਆਇਆ ਬਨੇਰੇ, ਦੋ ਦੋ ਵਾਰੀ ਰਿਲੀਜ਼ ਹੋ ਚੁੱਕਾ। ਪਹਿਲਾਂ ਕੰਪਨੀ ਦੇ ਚੈਨਲ ਤੇ ਸੀ, ਫਿਰ ਉਹਨਾਂ ਨੇ ਕਿਹਾ ਤੁਸੀਂ ਪਾ ਲਓ, ਫਿਰ ਮੈਂ ਆਪਣੇ ਚੈਨਲ ਤੇ ਦੁਬਾਰਾ ਉਹਦੀ ਵੀਡੀਓ ਬਣਾ ਕੇ ਰਿਲੀਜ਼ ਕੀਤਾ।
ਅੱਛਾ ਜੀ।
ਸੁਣ ਵੇ ਸੱਜਣਾ।
ਹਾਂ।
ਤੇ ਇੱਕ ਹੈ ਕਾਂ ਬੋਲਦੇ।
ਅੱਛਾ ਜੀ।
ਆ ਕੇ ਵੇਖ ਲੈ ਤੂੰ ਸੁੰਨੇ ਨੇ ਬਨੇਰੇ, ਕਦੇ ਨਾ ਆ ਕੇ ਕਾਂ ਬੋਲਦੇ। ਅਸਾਂ ਸੱਧਰਾਂ ਦੇ ਦੀਵੇ ਨੇ ਜਗਾਏ ਵੇ, ਅੱਖੀਆਂ ਚੋਂ ਹੰਝੂ ਡੋਲ ਕੇ।
ਬਹੁਤ ਕਾਫੀ ਤੁਸੀਂ ਲੰਮੀਆਂ ਪੁਲਾਂਘਾਂ ਮਾਰੀਆਂ ਨੇ।
ਬਸ ਜੀ, ਇਹ ਪਰਮਾਤਮਾ ਦੀ ਮਿਹਰ ਹੈ। ਮੈਂ ਜ਼ਿਆਦਾ ਗੀਤ ਲਿਖਦੀ ਹਾਂ, ਬੁੱਕ 'ਚ ਮੇਰੀ 'ਚ ਜ਼ਿਆਦਾ ਕਵਿਤਾ ਹੀ ਛਪੀਆਂ ਨੇ।
ਅੱਛਾ।
ਮੈਂ ਗੀਤ ਨਹੀਂ ਇਹਦੇ 'ਚ ਛਪਾਉਂਦੀ।
ਅੱਛਾ ਅੱਛਾ।
ਇਹਦੇ 'ਚ ਕਵਿਤਾ ਨੇ, ਇੱਕ ਦੋ ਗੀਤ ਹੋਣਗੇ ਜਾਂ ਧਾਰਮਿਕ ਹੋਣਗੇ, ਬਾਕੀ ਮੇਰੀਆਂ ਗੀਤ ਅਲੱਗ ਹੁੰਦੇ ਆ।
ਤੇ ਇਹ ਸਨਮਾਨ ਜਿਹੜੇ ਤੁਹਾਨੂੰ ਕਿੱਥੋਂ ਕਿੱਥੋਂ ਮਿਲੇ ਜੀ ਅਜੇ ਤੱਕ?
ਸਨਮਾਨ ਬਹੁਤ ਸਾਰੇ ਤੇ ਆ, ਕਵੀ ਦਰਬਾਰਾਂ 'ਚੋਂ ਮਿਲਦੇ ਆ, ਪਟਿਆਲੇ ਸੀ ਭਾਸ਼ਾ ਵਿਭਾਗ ਦਫ਼ਤਰ ਚੋਂ।
ਅੱਛਾ ਜੀ।
ਇਹ ਇੱਥੋਂ ਅੰਮ੍ਰਿਤਸਰ ਗੁਰਮੁਖੀ ਦੇ ਵਾਰਸ ਚੈਨਲ ਵੱਲੋਂ। ਇਹ ਮੈਨੂੰ ਜਦੋਂ ਨਕੋਦਰ ਦਲਵਿੰਦਰ ਦਿਆਲਪੁਰੀ ਸਾਹਿਬ ਨੇ ਮੇਰਾ ਗੀਤ ਗਾਇਆ ਸੀ ਤੇ ਉਹ ਪ੍ਰੋ- ਉੱਥੇ ਉਹਨਾਂ ਪ੍ਰੋਗਰਾਮ ਕਰਾਇਆ ਸੀ ਵਿਹੜਾ ਮੈਂ ਮੱਲਿਆ, ਬਹੁਤ ਵੱਡਾ ਕਲਚਰ ਪ੍ਰੋਗਰਾਮ ਹੋਇਆ ਸੀ।
ਹੂੰ ਹੂੰ ਠੀਕ ਹੈ।
ਉੱਥੇ ਬੁਲਾਇਆ ਸੀ ਉਹਨਾਂ ਨੇ। ਉੱਥੇ ਫਿਰ ਉਹਨਾਂ ਨੇ ਸ਼ੀਲਡ ਨਾਲ, ਫੁਲਕਾਰੀ ਨਾਲ, ਮੈਡਲ ਨਾਲ ਮੈਨੂੰ ਮੈਡਲ ਸਨਮਾਨ ਕੀਤਾ। ਇੱਕ ਉਹ ਪਟਿਆਲਾ ਯੂਨੀਵਰਸਿਟੀ ਚੋਂ ਮੈਨੂੰ ਇਫ ਅਵਾਰਡ, ਜਿਹੜਾ ਮੇਰੇ ਗੀਤ ਨੂੰ ਘਰ ਸਜਦਾ, ਮੇਰਾ ਧਾਰਮਿਕ ਗੀਤ ਰਿਲੀਜ਼ ਹੋਇਆ ਹੈ।
ਅੱਛਾ ਜੀ।
ਤੇ ਛੋਟੇ ਛੋਟੇ ਸਾਹਿਬਜ਼ਾਦਿਆਂ ਤੇ, ਘਰ ਸਜਦਾ ਸਰਹੰਦ ਦੀ ਦੀਵਾਰੇ, ਤੇਰੇ ਵਿੱਚ ਖਰੇ ਅਹ, ਲਾਲ ਦੋ ਪਿਆਰੇ, ਤੇ ਉਹਨੂੰ ਉਹਨਾਂ ਉੱਥੇ ਨੋਮੀਨੇਟ ਹੋਇਆ ਸੀ ਤੇ ਉੱਥੇ ਮੈਨੂੰ ਉਹਨਾਂ ਨੇ ਸਨਮਾਨ ਕੀਤਾ ਫਿਰ। ਤੇ ਬਾਕੀ ਕਵੀ ਦਰਬਾਰਾਂ ਚੋਂ ਤੇ ਮਿਲਦੇ ਹੀ ਰਹਿੰਦੇ ਨੇ, ਜਾਂਦੇ ਰਹੀਦਾ ਹਰ ਜਗ੍ਹਾ ਜਿੱਥੇ ਵੀ ਹੁੰਦਾ ਪਹੁੰਚਿਆ ਜਾਂਦਾ ਉੱਥੇ ਜ਼ਰੂਰ ਪਹੁੰਚੀਦਾ, ਜਿਹੜੇ ਜ਼ਿਆਦਾ ਦੂਰ ਹੁੰਦੇ ਨੇ ਰਹਿ ਜਾਂਦੇ।
ਚਲੋ, ਜਾਂਦੇ ਜਾਂਦੇ ਇੱਕ ਆਪਣੀ ਕਵਿਤਾ ਸੁਣਾਓ।
ਤੁਹਾਨੂੰ ਇਹ ਕਵਿਤਾ ਸੁਣਾਉਣਾ ਚਾਹੂੰਗੀ, ਕਾਫੀ ਲਿਖੀ ਨੇ ਤੇ ਦੋ ਤਿੰਨ ਸਾਲ ਹੋ ਗਏ ਨੇ।
ਥੋੜੀ ਸੁਣਾ ਦਿਓ, ਅੱਧੀ ਸੁਣਾ ਦਿਓ, ਕੋਈ ਗੱਲ ਨਹੀਂ।
ਅੱਛਾ ਜੀ। ਜਰਾ ਹੌਲੀ ਹੌਲੀ ਚੱਲ ਜ਼ਿੰਦਗੀ, ਜਰਾ ਹੌਲੀ ਹੌਲੀ ਚੱਲ ਜ਼ਿੰਦਗੀ, ਕੁਛ ਫਰਜ਼ ਨਿਭਾਉਣੇ ਬਾਕੀ ਨੇ। ਥੋੜੀ ਰਫ਼ਤਾਰ ਘਟਾ ਲੈ ਜ਼ਿੰਦਗੀ, ਅਜੇ ਰੁੱਸੇ ਹੋਏ ਮਨਾਉਣੇ ਬਾਕੀ ਨੇ। ਚੁੱਪ ਰਿਹਾ ਨਹੀਂ ਜਾਂਦਾ ਕਿਉਂਕਿ ਹਨੇਰੇ ਕਿਤੇ ਰੁੱਸ ਨਾ ਪੈਣ। ਜੇ ਕੁਛ ਬੋਲੀਏ ਤੇ ਡਰ ਲੱਗੇ, ਜੇ ਕੁਛ ਬੋਲੀਏ ਤੇ ਕਿਤੇ ਡਰ ਲੱਗੇ, ਕਿਤੇ ਉਜਾਲੇ ਵੀ ਰੋ ਨਾ ਪੈਣ। ਇਹਨਾਂ ਘੱਟ ਅਸਮਾਨੀ ਚੜ੍ਹੀਆਂ ਵਿੱਚ ਹਨੇਰੇ ਉਜਾਲੇ ਦੀ ਲੜਾਈ ਬਾਕੀ ਏ। ਜਰਾ ਹੌਲੀ ਹੌਲੀ ਚੱਲ ਜ਼ਿੰਦਗੀ ਏ, ਕੁਛ ਫਰਜ਼ ਨਿਭਾਉਣੇ ਬਾਕੀ ਨੇ।
ਬਹੁਤ
ਅਜੇ ਰੁੱਸੇ ਹੋਏ ਮਨਾਉਣੇ ਬਾਕੀ ਨੇ।
ਦੇਖੋ ਮੈਡਮ ਜੀ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੁਸਾਂ ਸਾਨੂੰ ਬਹੁਤ, ਸਾਡੇ ਚੈਨਲ ਨੂੰ, Wattan Di Mitti NEWS CHANNEL ਨੂੰ ਬਹੁਤ ਜ਼ਿਆਦਾ ਟਾਈਮ ਦਿੱਤਾ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਤੇ ਇਹਦੇ ਨਾਲ ਹੀ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੇ ਵਤਨ ਦੀ ਮਿੱਟੀ ਚੈਨਲ ਵਾਲਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਮੈਨੂੰ, ਮੈਂ ਤੇ ਵੈਸੇ ਨਿਮਾਣੀ ਜੀ ਸਮਝਦੀ ਆਪਣੇ ਆਪ ਨੂੰ, ਮੇਰੇ 'ਚ ਇੰਨਾ ਕੋਈ ਖਾਸ ਨਹੀਂ ਜੀ, ਇਹ ਉੱਪਰ ਵਾਲੇ ਦੀ ਮਿਹਰ ਆ ਤੇ ਜਾਂ ਤੁਹਾਡੇ ਲੋਕਾਂ ਦਾ ਪਿਆਰ ਹੈ ਜੇ ਮੈਂ ਇੱਥੋਂ ਤੱਕ ਪਹੁੰਚ ਗਈ।
ਹਾਂਜੀ ਪਿਆਰੇ ਸਰੋਤਿਓ, ਇਸ ਚੈਨਲ ਤੋਂ ਬਾਅਦ ਅਗਲੇ ਹਫਤੇ ਅਸੀਂ ਆਪਣਾ ਇੱਕ ਨਵਾਂ ਐਪੀਸੋਡ ਲੈ ਕੇ ਆਵਾਂਗੇ, ਪੰਜਵਾਂ ਭਾਗ। ਉਹਦੇ ਨਾਲ ਸਾਡਾ ਨਵਾਂ ਚਿਹਰਾ ਆਪ ਜੀ ਦੇ ਰੂਬਰੂ ਕੀਤਾ ਜਾਊਗਾ। ਸਤਿ ਸ਼੍ਰੀ ਅਕਾਲ ਜੀ।